ਕਿੱਥੇ ਵਿਆਹ ਸੀ ਤੇ ਹੋਇਆ ਕੀ ਹੈ?
ਇੱਥੇ ਅੰਮ੍ਰਿਤਸਰ ਵਿਆਹ ਸੀ ਮੈਰੀਗੋਲਡ ਵਿੱਚ, ਤੇ ਦੋ ਲੜਕੇ ਆਏ ਅਣਪਛਾਤੇ ਤੇ ਗੋਲੀਆਂ ਮਾਰ ਕੇ ਉਹਨਾਂ ਦੇ ਸਿਰ 'ਚ ਗੋਲੀਆਂ ਮਾਰੀਆਂ ਵਾ ਤੇ ਫਰਾਰ ਹੋ ਗਏ ਉੱਥੋਂ।
ਹੂੰ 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 ਤੋ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਕੌਣ ਸੀ ਉਹ?
ਉਹ ਸਰਪੰਚ ਹੀ ਬਲਟੋਏ ਦੇ।
ਬਲਟੋਏ ਤੋਂ?
ਹਾਂਜੀ ਹਾਂਜੀ।
ਅੱਛਾ, ਕਿ ਕਿਸ ਪਾਰਟੀ ਦੇ?
ਆਮ ਆਦਮੀ ਦੇ ਸੀ।
ਨਾਮ ਕੀ ਉਹਨਾਂ ਦਾ?
ਜਰਮਲ ਸਿੰਘ।
ਜਰਮਨ ਸਿੰਘ?
ਜਰਮਲ ਸਿੰਘ।
ਜਰਮਲ ਸਿੰਘ।
ਹਾਂ,
ਤੇ
ਲੱਗਦਾ ਕੋਈ ਰੰਜਿਸ਼ ਸੀ ਉਹਨਾਂ ਦੀ
ਪਤਾ ਨਹੀਂ, ਇਸ ਚੀਜ਼ ਦਾ ਨਹੀਂ ਪਤਾ ਜੀ।
ਕਿ ਉਹਨਾਂ ਨੂੰ ਕੋਈ ਥ੍ਰੈਟ ਵਗੈਰਾ ਆਉਂਦੀ ਸੀ?
ਸ਼ਾਇਦ ਨਹੀਂ, ਇਸ ਚੀਜ਼ ਦਾ ਮੈਨੂੰ ਪਤਾ ਪੂਰਾ।
ਭਾਜੀ ਉਹ ਕੀ ਲੱਗਦੇ ਸੀ, ਅਹ, ਕੁੜੀ ਵੱਲੋਂ ਸੀ, ਮੁੰਡੇ ਵੱਲੋਂ ਸੀ, ਕੀ ਲੱਗਦੇ ਸੀ?
ਹਾਂ, ਕੁੜੀ ਵੱਲੋਂ ਹੀ ਮੇਰੇ ਹਿਸਾਬ ਨਾਲ, ਕੁੜੀ ਵੱਲੋਂ ਇਹਨਾਂ ਦੇ, ਮਤਲਬ ਉਹਨਾਂ ਮੁੰਡਾ ਸਰਪੰਚ ਆ ਨਾ, ਮਤਲਬ ਇਹ ਲੜਕੀ ਦਾ ਜਿਹੜਾ ਬ੍ਰਦਰ ਆ, ਜਿਹੜਾ ਜਾਣ ਪਛਾਣ ਵਾਲੇ ਸੀ ਉਹਨਾਂ ਦੇ।
ਰਿਸ਼ਤਾ ਰਿਸ਼ਤਾ ਕੀ ਸੀ ਉਹਨਾਂ ਦਾ? ਅੱਛਾ ਅੱਛਾ, ਜਾਣ ਪਛਾਣ।
ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਤੇ
ਹਾਂਜੀ, ਹਸਪੀਟਲ ਲੈ ਗਏ ਆ।
ਕੀ ਹਾਲਾਤ ਕਿਦਾਂ ਦੇ ਸੀ ਉਦੋਂ ਦੇ?
ਹਾਲਾਤ ਕਿੱਦਾਂ ਦੇ ਕੋਈ?
ਹਾਲਾਤ ਮੇਰੇ ਹਿਸਾਬ ਨਾਲ ਡੈਥ ਹੋ ਗਈ ਉਹਨਾਂ ਦੀ।
ਕਿੰਨੀਆਂ ਗੋਲੀਆਂ ਚੱਲੀਆਂ ਅੰਦਰ ਸਰ?
ਸਿਰ 'ਚ ਵੱਜੀ ਨਾ ਗੋਲੀ?
ਹਾਂ, ਸਿਰ 'ਚ ਮਾਰੀਆਂ ਗੋਲੀਆਂ।
ਕਿੰਨੀਆਂ ਗੋਲੀਆਂ ਚੱਲੀਆਂ ਸਰ?
ਕਿੰਨੀਆਂ?
ਗੋਲੀਆਂ ਦੋ ਦੀ ਆਵਾਜ਼ ਆਈ ਮੈਨੂੰ।
ਭੱਜ ਗਏ ਬੰਦੇ? ਬੰਦੇ ਭੱਜ ਗਏ?
ਹਾਂ, ਭੱਜ ਗਏ।
ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਏ ਸਰ?
ਆ ਵਿਆਹ 'ਚ ਸ਼ਾਮਲ ਹੋਏ, ਫੇਰ ਹੀ ਅੰਦਰ ਆਏ ਆ।
ਅੱਛਾ, ਉਹ ਥ੍ਰੈਟ ਨਹੀਂ।
ਠੀਕ ਆ।
ਸਰ ਮੇਰੀ ਬੇਨਤੀ
ਬਸ ਲਾਸਟ ਸਰ, ਲਾਸਟ ਲਾਸਟ ਮਾਮਲਾ ਕੀ ਹੈ ਸਰ, ਇਹ ਦੱਸ ਦਿਓ।
ਨਹੀਂ, ਮਾਮਲਾ ਕੀ ਹੋਇਆ ਦੱਸ ਦਿਓ, ਮਾਮਲਾ ਕੀ ਹੋਇਆ ਜੀ? ਕਿਸ ਤਰ੍ਹਾਂ ਕਿਸ ਤਰ੍ਹਾਂ ਆਏ ਸੀ ਬੰਦੇ, ਕਿਵੇਂ ਆਏ ਸੀ?
ਹਾਂਜੀ, ਤੁਹਾਡਾ ਨਾਮ ਕੀ ਹੈ ਤੇ ਕਿੱਥੋਂ ਆਏ ਤੁਸੀਂ?
ਸਰ ਮੈਂ ਭਿੱਖੀਵਿੰਡ ਤੋਂ ਹੀ ਹਾਂ ਜੀ, ਤੇ ਬਸ ਇਹੀ ਹੀ ਇੱਥੇ ਪ੍ਰੋਗਰਾਮ ਵੇਖਣ ਆਏ ਸੀਗੇ ਤੇ ਉਸੇ ਮੌਕੇ ਤੇ ਇਹੀ ਦੇਖਿਆ ਵੀ ਸਰਪੰਚ ਸਾਹਿਬ ਬੈਠੇ ਸੀ ਟੇਬਲ ਤੇ, ਮਿਲ ਰਹੇ ਸੀ ਸਾਰੇ ਪਰ- ਅਹ ਮੈਂਬਰਾਂ ਨੂੰ, ਤੇ ਉਹਨਾਂ ਪਿ- ਦੋ ਨੌਜਵਾਨ ਨੌਜਵਾਨ ਆਏ, ਉਹਨਾਂ ਨੇ ਪਿੱਛੋਂ ਉਹਨਾਂ ਨਾਲ ਗੋਲੀ ਮਾਰੀ ਤੇ ਗੋਲੀ ਲੱਗੀ ਉਹਨਾਂ ਦੇ।
ਹੂੰ
ਹਾਂਜੀ, ਇਹ ਸਾਰੇ ਵਲਟੋਹਾ ਸ- ਪਿੰਡ ਤੋਂ
ਕਿੱਥੋਂ ਦੇ ਸਰਪੰਚ ਸੀ ਇਹ?
ਇਹ ਹੁਣੇ ਸਰਪੰਚ
ਸੀ।
ਕਿਹੜੀ ਪਾਰਟੀ ਦੇ?
ਬਣੇ ਆ?
ਕਾਫੀ ਪਿੰਡ ਮਸ਼ਹੂਰ ਰਿਹਾ। ਉਹ ਬੜੇ ਚੰਗੇ ਇਨਸਾਨ ਸੀਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਕਿਹੜੀ ਪਾਰਟੀ ਦੇ?
ਬੜੇ ਮਤਲਬ ਗਰੀਬ ਬੰਦਿਆਂ ਨੇ ਬੜੀ ਮਾ- ਹਮਦਰਦੀ ਸੀਗੇ।
ਕਿਹੜੀ ਕਿਹੜੀ ਪਾਰਟੀ ਦਾ?
ਪਰ ਚਲੋ ਸਰ, ਚਲੋ ਪਾਰਟੀ ਦੇ ਨਾਲ ਸਾਰੇ ਸਾਂਝੀ ਹੁੰਦੀ ਆ, ਪਰ ਆਮ ਪਾਰਟੀ ਦੇ ਸਰਪੰਚ ਸੀਗੇ।
ਹੂੰ ਇਹਨਾਂ
ਹਾਂਜੀ।
ਹਾਂਜੀ ਹਾਂਜੀ
ਨੂੰ ਅਹ ਹੋਰ ਇਹਨਾਂ ਦੀ ਅੜਦ ਵੀ, ਇਹਨਾਂ ਨੂੰ ਪਹਿਲਾਂ ਵੀ ਹਮਲਾ ਹੋਇਆ, ਧਮਕੀਆਂ ਦਿੱਤੀਆਂ ਗਈਆਂ।
ਹਾਂਜੀ, ਸੁਣਿਆ ਵੀ ਪਹਿਲੋਂ ਵੀ ਸ਼ਾਇਦ ਨਾ ਥਰੋ ਮਿਲਿਆ ਫਿਰ
ਕੋਈ ਐਮਐਲਏ ਵੀ ਮੌਜੂਦ ਸੀ ਅੱਜ ਇੱਥੇ?
ਸਰ। ਉਹ ਤਾਂ ਚਲੋ ਪ੍ਰੋਗਰਾਮ ਤੇ ਚ- ਵੈਸੇ ਚਲੋ ਆਪਾਂ ਇਨਵਾਈਟ ਕਰਦੇ ਆ, ਉਹ ਵੀ ਆ- ਆਏ ਸੀ ਹੋਏ।
ਕਿਹੜੇ ਕਿਹੜੇ ਐਮਐਲਏ ਸੀ?
ਸਾਡੇ ਸਾਡੇ ਸਰਕਾਰ ਜੋ ਸਰਦਾਰ ਸਰਵਣ ਸਿੰਘ ਧੁੰਜੀ ਇੱਥੇ ਮੌਜੂਦ ਸੀਗੇ। ਹਾਂਜੀ
ਕੋਈ ਫਰੋਤੀ ਫਰਾਤੀ ਦਾ ਵੀ ਚੱਲ ਰਿਹਾ ਮਾਮਲਾ ਜੀ?
ਹਾਂਜੀ, ਪਹਿਲਾਂ ਸਾਰਾ ਚੱਲ ਰਿਹਾ ਸੀਗਾ। ਹਾਂਜੀ, ਉਹਨਾਂ ਨੂੰ ਹੋਈ ਥ੍ਰੈਟ ਕੋਈ ਹੋਇਆ ਸੀਗਾ। ਹਾਂਜੀ,
ਤਾਂ ਅੱਜ ਜਦੋਂ ਅਹ, ਹਮਲਾਵਰ ਆਏ, ਅੰਦਰ ਆਏ ਪੈਲਸ ਦੇ ਜਾਂ ਬਾਹਰ?
ਅੰਦਰ ਅੰਦਰ ਪਿਆ ਸੀ ਅੰਦਰ। ਹਾਂਜੀ
ਕੰਪਲੇਨ ਤਰਨਤਾਰਨ ਪੁਲਿਸ ਚੱਲਦੀ ਪਈ ਇਹਦੀ।
ਸਰ, ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ, ਮੈਂ ਝੂਠ ਬੋਲਾਂ, ਮੈਨੂੰ ਪਰ ਜਾਣਕਾਰੀ ਨਹੀਂ ਹੈ।
ਸਰ, ਜੈਸੇ ਜਿੱਦਾਂ ਉਹਨਾਂ ਨੂੰ ਮਤਲਬ ਕਿ ਕੋਈ ਪਹਿਲੇ ਤੋਂ ਸਿਕਿਉਰਿਟੀ ਕੋਈ ਮਿਲੀ ਹੋਈ ਸੀ, ਜਿੱਦਾਂ ਮਤਲਬ ਕਿ ਪਹਿਲੇ ਵੀ ਹਮਲਾ ਹੋਇਆ ਸੀ, ਜਾਂ ਕੋਈ ਉਹਨਾਂ ਨਾਲ ਕੋਈ ਸਿਕਿਉਰਿਟੀ ਹੈਗੀ ਸੀ ਉਸ ਵੇਲੇ?
ਥ੍ਰੈਟ ਆ ਰਹੇ ਦਾ।
ਸਰ ਸਿਕਿਉਰਿਟੀ ਮਤਲਬ ਆਪਣੀ ਪਰਸਨਲੀ ਉਹਨਾਂ ਰੱਖੀ ਹੋਈ ਥੋੜੀ ਬੜੀ ਆਪਣੇ ਅਹ, ਫਾਇਦੇ ਅਹ, ਵਾਸਤੇ, ਮਤਲਬ ਉੱਦਾਂ ਨਹੀਂ ਕੋਈ।
ਕਿੰਨੇ ਬੰਦੇ ਆਏ ਸੀ ਭਾਜੀ ਜਿਨ੍ਹਾਂ ਨੇ?
ਸਰ ਦੋ ਬੰਦੇ ਸੀਗੇ,
ਕਿਹੜੇ
ਭੱਜ ਗਏ ਬੰਦੇ ਉਸੇ ਵੇਲੇ?
ਉਹ ਮੌਕੇ ਤੇ ਭੱਜ ਗਏ ਜੀ।
ਰਿਵਾਲਵਰ ਸੀ ਜਾਂ ਕੋਈ ਰਿਵਾਲਵਰ?
ਹਾਂ
ਰਿਵਾਲਵਰ ਹੀ ਉਹਨਾਂ ਕੋਲ?
ਸਰ, ਮੈਂ ਤੇ ਮਤਲਬ ਫਾਇਰ ਕਰਨ ਦੀ ਆਵਾਜ਼ ਸੁਣੀ, ਮੈਂ ਤਾਂ ਨਹੀਂ ਮਤਲਬ ਵੇਖਿਆ, ਪਿੱਛੇ ਹੀ ਬੈਠ।
ਨਹੀਂ, ਭੱਜਦੇ ਦੇਖੇ ਤੁਸੀਂ?
ਹਾਂ, ਭੇਜਦੇ ਭੱਜਦੇ ਵੇਖੇ। ਹਾਂਜੀ, ਨਹੀਂ ਨਹੀਂ, ਮੂੰਹ ਨਹੀਂ ਸੀ ਬੰਨੇ ਇਹਨਾਂ ਨਾਲ।
ਮੂੰਹ ਬੰਨੇ ਸੀ ਜਾਂ?
ਠੀਕ ਹੈ।
ਮਾਰੀਆਂ ਜਾਂਦੀਆਂ, ਮੌਕੇ ਤੇ ਹੀ ਜਰਮਲ ਸਿੰਘ ਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਉਸ ਨੂੰ ਹੋ ਗਿਆ ਜਾਂਦੀ ਹੈ ਤੇ ਸਮਾਜ ਵਿੱਚ ਜਿਹੜੀ ਹੈ ਭਗਦੜ ਮਚ ਜਾਂਦੀ ਹੈ, ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਦਾ। ਉਸ ਤੋਂ ਬਾਅਦ
ਆ ਗਿਆ ਚੱਲ ਆ ਏਜੰਸੀ ਦੀ ਇੱਧਰ ਆ, ਇੱਧਰ ਆ, ਆਈਡੀਆ ਫੜ ਕੇ ਰੱਖ। ਚੱਲ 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 ਚੱਲ, ਇੱਧਰ ਆ ਤੂੰ, ਇੱਧਰ ਆ।
ਕੀ ਹੈ ਜੀ?
ਓਏ ਹੌਲੀ ਹੌਲੀ ਹੌਲੀ। ਹਾਂਜੀ, ਇਹ ਵਾਲੀ।
ਹਾਂਜੀ ਵਾਲੀ
ਇਹ ਮੈਰੀਗੋਲਡ ਪੈਲੇਸ ਅੰਮ੍ਰਿਤਸਰ ਦੇ ਵਿੱਚ ਹੈਗਾ। ਇੱਥੇ ਇੱਕ ਵਿਆਹ ਦਾ ਪ੍ਰੋਗਰਾਮ ਚੱਲ ਰਿਹਾ ਸੀ, ਜਿੱਥੇ ਜਰਮਲ ਸਿੰਘ ਇੱਕ ਜਿਹੜੇ ਅ, ਤਰਨਤਾਰਨ ਤੋਂ ਜਿਹੜੇ ਇੱਥੇ ਫੰਕਸ਼ਨ ਅਟੈਂਡ ਕਰਨ ਵਾਸਤੇ ਆਏ ਸੀ, ਉਹਨਾਂ ਨੂੰ ਕੁਝ ਇੱਥੇ ਵਿਅਕਤੀ ਜਿਹੜੇ ਜਿਨ੍ਹਾਂ ਨੇ ਆ ਕੇ ਗੋਲੀ ਮਾਰੀ, ਉਹਨਾਂ ਦੀ ਅਨਫੋਰਚੂਨਟਲੀ ਉਹਨਾਂ ਦੀ ਜਿਹੜੀ ਹੈਗੀ ਆ ਪਤਾ ਲੱਗਾ ਡੈਥ ਹੋਈ ਹੈ। ਸੋ ਅਸੀਂ ਅੱਗੇ ਜਿਹੜਾ ਇਮੀਡੀਏਟਲੀ ਕਾਰਵਾਈ ਕਰ ਰਹੇ ਸੀ।
ਸਰ, ਕੌਣ ਸੀ ਉਹ ਲੋਕ?
ਉਹ ਸਾਰਾ ਅਜੇ ਹੁਣ ਦੇਖ ਰਹੇ ਹਾਂ, ਤੁਹਾਡੇ ਸਾਹਮਣੇ ਅਜੇ ਮੌਕੇ ਤੇ ਆਏ ਹੈਗੇ, ਸਾਰਾ ਦੇਖ ਰਹੇ ਹਾਂ ਇਮੀਡੀਏਟਲੀ।
ਸਰ, ਦੱਸਿਆ ਜਾ ਰਿਹਾ ਕਿ ਉਸ ਨੂੰ ਫਰੋਤੀਆਂ ਦੀ ਕਾਲ ਆ ਰਹੀ ਸੀ, ਧਮਕੀ ਮਿਲੀ ਹੋਈ ਸੀ ਜਾਨੋਂ ਮਾਰਨ ਦੀ ਔਰ ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਉਸ ਵੱਲੋਂ।
ਫਰੋਤੀ ਦਾ ਕਾਲ ਆ ਰਹੀ। ਇਹ ਫਰੋਤੀ
ਇਹਦੇ ਵਿੱਚ ਦੇਖੋ, ਉਹ ਤਰਨਤਾਰਨ ਦੇ ਰਹਿਣ ਵਾਲੇ ਸੀਗੇ। ਇਸ ਬਾਰੇ ਤਰਨਤਾਰਨ ਪੁਲਿਸ ਬਾਰੇ ਜਿਹੜਾ ਜ਼ਿਆਦਾ ਉਹ ਤੁਹਾਨੂੰ ਦੱਸ ਸਕਦੇ, ਕਿਉਂਕਿ ਉੱਥੋਂ ਦੇ ਅ, ਰਿਹਾਇਸ਼ੀ ਸੀਗੇ। ਸਾਡੇ ਤੇ ਇੱਥੇ ਅੰਮ੍ਰਿਤਸਰ ਇੱਕ ਫੰਕਸ਼ਨ ਅਟੈਂਡ ਕਰਨ ਵਾਸਤੇ ਉਹ ਆਏ ਸੀਗੇ। ਉਹ ਚੀਜ਼ ਨੂੰ ਹੁਣ ਜਦ ਸਾਡਾ ਅਸੀਂ ਇਮੀਡੀਏਟਲੀ ਉੱਤੇ ਕਾਰਵਾਈ ਅਸੀਂ ਕਰ ਰਹੇ ਹਾਂ, ਅੱਗੇ ਤਫਤੀਸ਼ ਕਰ ਰਹੇ ਹਾਂ। ਜੋ ਜੋ ਚੀਜ਼ ਇਮੀਡੀਏਟਲੀ ਜੋ ਚੀਜ਼ ਸਾਹਮਣੇ ਆਏਗੀ ਕੀਤਾ ਜਾਏਗਾ।
ਇਹਨਾਂ ਵੱਲੋਂ ਸੀਸੀਟੀਵੀ ਹਾਸਲ ਹੋਈ ਹੈ ਤੁਹਾਨੂੰ?
ਹਾਂਜੀ ਹਾਂ ਸਰ, ਅਸੀਂ ਦੇਖੋ ਆਪਣਾ ਪੁਲਿਸ ਵੱਲੋਂ ਜੋ ਕਾਰਵਾਈ ਕੀਤੀ ਜਾਂਦੀ ਹੈ ਤਫਤੀਸ਼ 'ਚ, ਇਮੀਡੀਏਟਲੀ ਜੋ ਹਿਊਮਨ ਇੰਟੈਲੀਜੈਂਸ, ਜੋ ਟੈਕਨੀਕਲ ਸਰਵੇਲੈਂਸ ਜੋ ਅਸੀਂ ਕਰਨਾ ਹੈ, ਉਹ ਤੇ ਇਮੀਡੀਏਟਲੀ ਅਸੀਂ ਐਕਸ਼ਨ ਕਰ ਰਹੇ ਹਾਂ।
ਸੀਸੀਟੀਵੀ ਹਾਸਲ ਹੋਈ ਹੈ ਜੀ? ਫਾਇਰਿੰਗ ਫਾਇਰ ਕਿੰਨੇ ਕੀਤੇ ਗਏ ਜੀ?
ਦੇਖੋ, ਜੋ ਹੁਣ ਤੱਕ ਹੈ ਇੱਕ ਫਾਇਰ ਉੱਥੇ ਜੋ ਸਾਨੂੰ ਪਤਾ ਲੱਗਾ, ਉਹਨੂੰ ਦੇਖ ਰਹੇ ਹਾਂ। We are working on.
ਅੱਛਾ ਸਰ, ਇੱਕ ਹੋਰ ਚੀਜ਼ ਸਾਹਮਣੇ ਆ ਰਹੀ ਹੈ ਕਿ ਉਹ ਬਰਾਤੀ ਬਣ ਕੇ ਆਏ ਸੀ ਜੀ ਇਹ ਵਿਆਹ ਦੇ ਵਿੱਚ।
ਦੇਖੋ, ਇਹ ਸਾਰਾ ਮੇਰੀ ਤਫਤੀਸ਼ ਦਾ ਪਾਰਟ ਹੈਗਾ।
ਹੂੰ
ਅਜੇ ਮੈਂ ਜੋ ਇਮੀਡੀਏਟਲੀ ਤੁਹਾਨੂੰ ਦੱਸ ਸਕਦਾ ਸੀਗਾ, ਜਿਹਦੇ ਨਾਲ ਮੇਰੇ ਸਾਡੀ ਤਫਤੀਸ਼ 'ਚ ਕੋਈ ਹਰਜ ਨਾ ਹੋਏ, ਉਹ ਤੁਹਾਨੂੰ ਦੱਸ ਦਿੱਤਾ ਗਿਆ ਹੈ। ਬਾਕੀ ਇਮੀਡੀਏਟਲੀ ਅਸੀਂ ਸਾਰੇ ਆਫੀਸਰਸ ਇੱਥੇ ਮੌਕੇ ਤੇ ਸੀਨੀਅਰ ਸਾਰੇ, ਮੈਂ ਵੀ ਹੈਗਾ, ਬਾਕੀ ਸਾਡੇ ਦੋ ਏਡੀਸੀਪੀ ਸਾਹਿਬਾਨ, ਏਸੀਪੀ ਸਾਹਿਬਾਨ, ਸਾਰੇ ਸਾਡੇ ਟੀਮ ਹੈਗੇ। ਅ, ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਆਪ ਇਸ ਚੀਜ਼ ਨੂੰ ਸਾਰਾ ਪਰਸਨਲੀ ਦੇਖ ਰਹੇ, ਸਾਰਾ ਦ- ਆ ਕੇ ਉਹ ਸਾਰਾ ਕਰ ਰਹੇ ਨੇ। ਸੋ ਜੋ ਜੋ ਅੱਗੇ ਜਿਵੇਂ ਤਫਤੀਸ਼ 'ਚ ਸਾਹਮਣੇ ਆਏਗਾ, ਵੀ ਡੈਫੀਨਿਟਲੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਐਸਾ ਕੋਈ ਕਲੂ ਜਾਂ ਹਿੰਟ ਮਿਲਿਆ ਜਿਹਨਾਂ ਤੋਂ ਜਲਦੀ ਫੜੇ ਜਾਣ ਦੀ ਸੰਭਾਵਨਾ ਹੋਵੇ?
ਦੇਖੋ, ਅਸੀਂ ਇਮੀਡੀਏਟਲੀ ਇਹਦੇ ਵਿੱਚ ਤੇ ਪੰਜਾਬ ਸਰਕਾਰ ਦਾ ਵੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਦਾ ਵੀ, ਇਹ ਸਾਡਾ ਜਿਹੜੇ ਕਿਸੇ ਵੀ ਤਰੀਕੇ ਦੇ ਜਿਹੜੇ ਇਹੋ ਜਿਹੇ ਅ, ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਨੋ ਟੋਲਰੈਂਸ ਦੀ ਪਾਲਿਸੀ ਹੈਗੀ ਹੈ। ਤੋਂ ਅੱਗੇ ਵੀ ਪਹਿਲਾਂ ਵੀ ਇਮੀਡੀਏਟਲੀ ਜਿਹੜੇ ਵੀ ਕੋਈ ਕੋਈ ਜੋ ਵੀ ਨੈਗੇਟਿਵ ਕੰਮ ਹੋਇਆ, ਇਮੀਡੀਏਟਲੀ ਅੰਮ੍ਰਿਤਸਰ ਪੁਲਿਸ ਨੇ ਉਹਨੂੰ ਟਰੇਸ ਕੀਤਾ। ਇਹ ਵੀ ਤੁਹਾਨੂੰ ਜਲਦੀ ਟਰੇਸ ਕਰਕੇ ਅਸੀਂ ਦੱਸਾਂਗੇ, ਜਲਦੀ ਤੁਹਾਨੂੰ ਸਾਰਾ ਚੀਜ਼ ਦੱਸ ਦਿਆਂ। Thank you.
Sir, ਇੱਕ ਮਿੰਟ, ਇੱਕ ਮਿੰਟ ਸਰ।
ਮੇਰਾ ਨਾਮ ਕਲਿਆਣ ਸਿੰਘ, ਮੈਂ ਦੀਨਾਨਗਰ ਦਾ ਰਹਿਣ ਵਾਲਾ, ਮੈਂ ਮੁੰਡੇ ਦਾ ਚਾਚਾ
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਹਾਂਜੀ, ਕੀ ਹ- ਘਟਨਾ ਵਾਪਰੀ?
ਅੱਛਾ ਜੀ, ਕੀ ਗੱਲ ਕੀ ਹੋਈ
ਹਾਂ। ਤੇ ਉਹ ਅਸੀਂ ਫੰਕਸ਼ਨ ਚੱਲ ਰਿਹਾ ਸੀ ਬੜਾ ਵਧੀਆ ਕਿ ਕੋਈ ਗੱਲ ਨਹੀਂ ਸੀ ਇੱਦਾਂ ਦੀ।
ਹੂੰ
ਇਹ ਪਿੱਛੇ ਬੈਠੇ ਸੀ, ਖਾ ਪੀ ਰਹੇ ਸੀਗੇ ਤੇ ਪਿੱਛੋਂ ਦੋ ਮੁੰਡੇ ਆਏ ਆ ਬਾਹਰੋਂ, ਉਹ ਫਾਇਰ ਕਰਕੇ ਚੱਲ ਗਏ, ਬਸ ਹੋਰ ਕੋਈ ਗੱਲ।
ਹੂੰ ਹੂੰ ਹੂੰ
ਕਿੰਨੀਆਂ ਗੋਲੀਆਂ ਚੱਲੀਆਂ ਦੋ ਚੱਲੀਆਂ।
ਦੋ ਦੋ ਪਤਾ ਨਹੀਂ, ਇਹ ਨਹੀਂ ਸਾਨੂੰ
ਤੇ ਕੀ ਲੜਾਈ ਝਗੜਾ ਸੀ ਕੋਈ ਉਹਨਾਂ ਦਾ?
ਇਹ ਦੱਸਿਆ ਜਾ ਰਿਹਾ ਕੋਈ ਫਰੋਤੀ ਦਾ ਮਾਮਲਾ ਹੈਗਾ ਜੀ ਕੋਈ ਗੱਲ?
ਕੋਈ ਫਰੋਤੀ ਦਾ ਮਾਮਲਾ ਇਹਨਾਂ ਨੂੰ ਪਤਾ ਹੋਊਗਾ, ਇਹ ਤੇ ਕੁੜੀ ਵਾਲੇ ਪਰਿਵਾਰ ਵਾਲਿਆਂ ਨੂੰ ਇੱਧਰ ਦਾ ਪਤਾ ਇਹ ਸਾਨੂੰ ਨਹੀਂ।
ਮੌਕੇ ਤੇ ਮੌਤ ਹੋ ਗਈ।
ਮੌਕੇ ਤੇ ਮੌਤ ਬਰਾਤ ਦੀਨਾ ਨਗਰ ਤੋਂ।
ਬਰਾਤ ਕਿੱਥੋਂ ਆਈ ਸੀ? ਸੁਣਨ ਚ ਆਇਆ ਪਹਿਲੋਂ ਵੀ ਇਹਨਾਂ ਤੇ ਹਮਲਾ ਹੋ ਚੁੱਕਾ ਦੋ ਤਿੰਨ ਵਾਰੀ।
ਹਾਂਜੀ ਹਾਂਜੀ, ਉਹ ਨਹੀਂ ਮੈਨੂੰ ਪਤਾ।
ਇਹ ਲੜਕੀ ਵਾਲੇ ਕਿੱਥੋਂ ਦੇ ਆ ਜੀ? ਲੜਕੀ ਵਾਲੇ?
ਲੜਕੀ ਵਾਲੇ ਅ, ਅੰਮ੍ਰਿਤਪੁਰ ਦੇ, ਜਿਸ ਤਰ੍ਹਾਂ ਸਰਪੰਚ ਸੀ।
ਅੱਛਾ, ਉੱਥੋਂ ਦੇ ਹੀ,
ਠੀਕ
ਹਾਂ ਹਾਂਜੀ,
ਵਲਟੋਹਾ ਦੇ।
ਹੁਣ ਕੀ?
ਤਾਂ ਬਿਲਕੁਲ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਇਸ ਵੇਲੇ।
ਉਹ ਡੈਥ ਹੋ ਗਈ।